ਹੋਤ ਦੁੱਖ ਭਰੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਇਸ ਟਾਈਮ ਸਿਚੁਏਸ਼ਨ ਚ ਜਿਹੜੀ ਜੋ ਮੈਂ ਲੰਘ ਕੇ ਆਈਆਂ ਹਾਂ ਨਾ ਦਿਲ ਦੇ ਅੰਦਰ ਬਹੁਤ ਜ਼ਿਆਦਾ ਹੀ ਦਰਦ ਹੈ ਕਿ ਦੱਸ ਨਹੀਂ ਸਕਦੀ ਬਹੁਤ ਤੁਹਾਨੂੰ ਸਾਰਿਆਂ ਨੂੰ ਵੀਰੇ ਦੀ ਹਾਲਤ ਬਾਰੇ ਪਤਾ ਹੀ ਹੈ ਹਨਾ ਕਿ ਜਿਹੜੀ ਕ੍ਰਿਟੀਕਲ ਜਿਹੜੀ ਕਾਫੀ ਜਿਹੜੀ ਉਹ ਸਿਚੁਏਸ਼ਨ ਚੋਂ ਲੰਘ ਰਹੇ ਨੇ ਹਨਾ ਤੇ ਪਰਮਾਤਮਾ ਨੇ ਕਿਰਪਾ ਕੀਤੀ ਉਹਨਾਂ ਦੀ ਜਿਹੜੀ ਹਾਲਤ ਵਿੱਚ ਥੋੜਾ ਥੋੜਾ ਸੁਧਾਰ ਆਉਣਾ ਜਿਹੜਾ ਉਹ ਸ਼ੁਰੂ ਹੋ ਗਿਆ ਹਨਾ ਕਿਉਂਕਿ ਭਾਬੀ ਜੀ ਨੂੰ ਵੀ ਮਿਲ ਕੇ ਅੰਦਰ ਮਾਤਾ ਜੀ ਨਾਲ ਵੀ ਗੱਲ ਹੋਈ ਸਾਰਿਆਂ ਨਾਲ ਹੀ ਗੱਲ ਕਰਕੇ ਆਈ ਅੰਦਰ ਹੋਰ ਵੀ ਮੇਰੇ ਜਿਹੜੇ ਕਲਾਕਾਰ ਵੀਰ ਨੇ ਉਹ ਵੀ ਪਹੁੰਚੇ ਹੋਏ ਨੇ ਤਕਰੀਬਨ ਸਾਡੀ ਜਿਹੜੀ ਪੰਜਾਬੀ ਇੰਡਸਟਰੀ ਆ ਸਾਰੀ ਉਹ ਇੱਥੇ ਅੱਜ ਤੇ ਜੋ ਇਹ ਏ ਏਡੀ ਵੱਡੀ ਅਣਸੁਖਾਵੀ ਘਟਨਾ ਹੋਈ ਜਿਨੇ ਪੂਰੇ ਪੰਜਾਬ ਪੂਰੇ ਭਾਰਤ ਜਿੱਥੇ-ਜਿੱਥੇ ਵੀ ਸਾਡੇ ਪੰਜਾਬੀ ਵੀਰ ਪੂਰੇ ਵਰਲਡ ਲੈਵਲ ਤੇ ਰਹਿੰਦੇ ਨੇ ਉਹਨਾਂ ਦੇ ਦਿਲਾਂ ਨੂੰ ਝੰਜੋੜ ਕੇ ਰੱਖਤਾ ਕਿ ਇਹ ਕਿਵੇਂ ਕਿੱਦਾਂ ਕਿਵੇਂ ਹੋ ਸਕਦਾ ਹਨਾ ਪਰਮਾਤਮਾ ਅੱਗੇ ਦੁਆ ਕਰਦੀਆਂ ਕਿ ਸਾਰੇ ਤੁਸੀਂ ਵੀ ਸਾਰੇ ਉਸ ਪਰਮਾਤਮਾ ਅੱਗੇ ਦੁਆ ਕਰੋ ਕਿਉਂਕਿ ਨਿੱਕੇ ਨਿੱਕੇ ਬੱਚੇ ਵੀ ਦੁਆਵਾਂ ਕਰ ਰਹੇ ਨੇ ਇਸ ਟਾਈਮ ਕਿ ਪਰਮਾਤਮਾ ਕਰੇ ਜਿਹੜਾ ਮੇਰਾ ਰਾਜਵੀਰ ਵੀਰ ਆ ਉਹਦੀ ਤੰਦਰੁਸਤੀ ਪਰਮਾਤਮਾ ਉਹਦੀ ਦੇਹ ਅਰੋਗਤਾ ਉਹਦੇ ਸ਼ਰੀਰ ਦੀ ਜਿਹੜੀ ਉਹਦੀ ਦਿੱਕਤ ਐ ਸਾਰੀ ਜਿਵੇਂ ਆਕਸੀਜਨ ਨਹੀਂ ਜਾ ਰਹੀ ਜੋ ਵੀ ਦਿੱਕਤ ਆ ਰਹੀਆਂ ਨੇ ਪਰਮਾਤਮਾ ਬਹੁਤ ਨੇੜੇ ਹੋ ਕੇ ਸੁਣ ਲਵੇ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਅੱਗੇ ਹੀ ਦੁਆ ਅਸ਼ੀਸ਼ ਕਰਦੇ ਆਂ ਦੇਖੋ ਜੀ ਕਿ ਸਾਨੂੰ ਸਾਰੇ ਕਹਿੰਦੇ ਨੇ ਕਿ ਜਿਹੜੇ ਮਹੰਤ ਹੁੰਦੇ ਨੇ ਪ੍ਰਮਾਤਮਾ ਉਹਨਾਂ ਦੀ ਬਹੁਤ ਨੇੜੇ ਹੋ ਕੇ ਸੁਣਦਾ ਹਨ ਜੀ ਇਸ ਲਈ ਅਸੀਂ ਵੀ ਦੁਆ ਕਰਨ ਆਏ ਇੱਥੇ ਕਿ ਪ੍ਰਮਾਤਮਾ ਕਰੇ ਮੇਰਾ ਰਾਜਵੀਰ ਵੀਰ ਜਲਦੀ ਤੋਂ ਜਲਦੀ ਬੈੱਡ ਤੋਂ ਖੜਾ ਹੋ ਜਵੇ ਬਸ ਠੀਕ ਹੋ ਜਵੇ ਜੀ ਬਹੁਤ ਦੁੱਖ ਭਰੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਇਸ ਟਾਈਮ ਸਿਚੁਏਸ਼ਨ ਚ ਜਿਹੜੀ ਜੋ ਮੈਂ ਲੰਘ ਕੇ ਆਈਆਂ ਹਨ ਨਾ ਦਿਲ ਦੇ ਅੰਦਰ ਬਹੁਤ ਜ਼ਿਆਦਾ ਹੀ ਦਰਦ ਹੈ ਕਿ ਦੱਸ ਨਹੀਂ ਸਕਦੀ ਬਹੁਤ ਤੁਹਾਨੂੰ ਸਾਰਿਆਂ ਨੂੰ ਵੀਰੇ ਦੀ ਹਾਲਤ ਬਾਰੇ ਪਤਾ ਹੀ ਹੈ ਹਨਾ ਕਿ ਜਿਹੜੀ ਕ੍ਰਿਟੀਕਲ ਜਿਹੜੀ ਕਾਫੀ ਜਿਹੜੀ ਉਹ ਸਿਚੁਏਸ਼ਨ ਚੋਂ ਲੰਘ ਰਹੇ ਨੇ ਹਨਾ ਤੇ ਪਰਮਾਤਮਾ ਨੇ ਕਿਰਪਾ ਕੀਤੀ ਉਹਨਾਂ ਦੀ ਜਿਹੜੀ ਹਾਲਤ ਵਿੱਚ ਥੋੜਾ ਥੋੜਾ ਸੁਧਾਰ ਆਉਣਾ ਜਿਹੜਾ ਉਹ ਸ਼ੁਰੂ ਹੋ ਗਿਆ ਹਨਾ ਕਿਉਂਕਿ ਭਾਬੀ ਜੀ ਨੂੰ ਵੀ ਮਿਲ ਕੇ ਆਈ ਅੰਦਰ ਮਾਤਾ ਜੀ ਨਾਲ ਵੀ ਗੱਲ ਹੋਈ ਸਾਰਿਆਂ ਨਾਲ ਹੀ ਗੱਲ ਕਰਕੇ ਆਈ ਅੰਦਰ ਹੋਰ ਵੀ ਮੇਰੇ ਜਿਹੜੇ ਕਲਾਕਾਰ ਵੀਰ ਨੇ ਉਹ ਵੀ ਪਹੁੰਚੇ ਹੋਏ ਨੇ ਤਕਰੀਬਨ ਸਾਡੀ ਜਿਹੜੀ ਪੰਜਾਬੀ ਇੰਡਸਟਰੀ ਆ ਸਾਰੀ ਉਹ ਇੱਥੇ ਅੱਜ ਤੇ ਜੋ ਇਹ ਏਡੀ ਵੱਡੀ ਅਨੁਸੁਖਾਵੀ ਘਟਨਾ ਹੋਈ ਜਿਨੇ ਪੂਰੇ ਪੰਜਾਬ ਪੂਰੇ ਭਾਰਤ ਜਿੱਥੇ-ਜਿੱਥੇ ਵੀ ਸਾਡੇ ਪੰਜਾਬੀ ਵੀਰ ਪੂਰੇ ਵਰਲਡ ਲੈਵਲ ਤੇ ਰਹਿੰਦੇ ਨੇ ਉਹਨਾਂ ਦੇ ਦਿਲਾਂ ਨੂੰ ਝੰਝੋੜ ਕੇ ਰੱਖਤਾ ਕਿ ਇਹ ਕਿਵੇਂ ਕਿੱਦਾਂ ਕਿਵੇਂ ਹੋ ਸਕਦਾ ਹਨ ਪਰਮਾਤਮਾ ਅੱਗੇ ਦੁਆ ਕਰਦੀਆਂ ਕਿ ਸਾਰੇ ਤੁਸੀਂ ਵੀ ਸਾਰੇ ਉਸ ਪਰਮਾਤਮਾ ਅੱਗੇ ਦੁਆ ਕਰੋ ਕਿਉਂਕਿ ਨਿੱਕੇ-ਨਿੱਕੇ ਬੱਚੇ ਵੀ ਦੁਆਵਾਂ ਕਰ ਰਹੇ ਨੇ ਇਸ ਟਾਈਮ ਕਿ ਪਰਮਾਤਮਾ ਕਰੇ ਜਿਹੜਾ ਮੇਰਾ ਰਾਜਵੀਰ ਵੀਰ ਆ ਉਹਦੀ ਤੰਦਰੁਸਤੀ ਪਰਮਾਤਮਾ ਉਹਦੀ ਦੇਹ ਅਰੋਗਤਾ ਉਹਦੇ ਸ਼ਰੀਰ ਦੀ ਜਿਹੜੀ ਉਹਦੀ ਦਿੱਕਤ ਐ ਸਾਰੀ ਜਿਵੇਂ ਆਕਸੀਜਨ ਨਹੀਂ ਜਾ ਰਹੀ ਜੋ ਵੀ ਦਿੱਕਤ ਆ ਰਹੀਆਂ ਨੇ ਪਰਮਾਤਮਾ ਬਹੁਤ ਨੇੜੇ ਹੋ ਕੇ ਸੁਣ ਲਵੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਅੱਗੇ ਹੀ ਦੁਆ ਅਸ਼ੀਸ਼ ਕਰਦੇ ਆਂ ਦੇਖੋ ਜੀ ਕਿ ਸਾਨੂੰ ਸਾਰੇ ਕਹਿੰਦੇ ਨੇ ਕਿ ਜਿਹੜੇ ਮਹੰਤ ਹੁੰਦੇ ਨੇ ਪਰਮਾਤਮਾ ਉਹਨਾਂ ਦੀ ਬਹੁਤ ਨੇੜੇ ਹੋ ਕੇ ਸੁਣਦਾ ਹਨ ਜੀ ਇਸ ਲਈ ਅਸੀਂ ਵੀ ਦੁਆ ਕਰਨ ਆਏ ਇੱਥੇ ਕਿ ਪਰਮਾਤਮਾ ਕਰੇ ਮੇਰਾ ਰਾਜਵੀਰ ਵੀਰ ਜਲਦੀ ਤੋਂ ਜਲਦੀ ਬੈੱਡ ਤੋਂ ਖੜਾ ਹੋ ਜਾਵੇ ਬਸ ਠੀਕ ਹੋ ਜਾਵੇ ਜੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027